ਡੇਰਾਬੱਸੀ ਦੀ ਇੱਕ ਮਹਿਲਾ ਅਧਿਆਪਕਾ ਵੱਲੋਂ ਆਪਣੇ ਹੀ ਨਾਲ ਕੰਮ ਕਰਦੇ ਪੀਟੀ ਟੀਚਰ ਉੱਤੇ ਸਰੀਰਕ ਸ਼ੋਸ਼ਣ ਤੇ ਮਾਰ-ਕੁੱਟ ਤੇ ਬਲੈਕਮੇਲ ਕਰਨੇ ਦੇ ਦੋਸ਼ ਲਗਾਏ। ਪੀੜਿਤ ਮਹਿਲਾ ਇੰਨੀ ਡਰੀ ਤੇ ਸਹਿਮੀ ਹੋਈ ਹੈ, ਬਿਆਨ ਦੇਣ ਵਿੱਚ ਵੀ ਉਸ ਦੀ ਜ਼ੁਬਾਨ ਉਸ ਦਾ ਸਾਥ ਨਹੀਂ ਦੇ ਰਹੀ ਸੀ। ਪਰ ਹਿੰਮਤ ਕਰਦਿਆਂ ਹੋਇਆਂ ਪੀੜਿਤ ਮਹਿਲਾ ਨੇ ਦੱਸਿਆ ਕਿ ਉਹ ਇੱਕ ਸਕੂਲ ਵਿੱਚ ਟੀਚਰ ਹੈ ਤੇ ਉਸ ਦੇ ਨਾਲ ਕੰਮ ਕਰਦੇ ਪੀਟੀ ਟੀਚਰ ਅਮਨਦੀਪ ਸਿੰਘ ਪਰਾਸ਼ਰ ਦੀ ਉਸ ਨਾਲ ਦੋਸਤੀ ਸੀ, ਜਿਸ ਕਰਕੇ ਉਸ ਦਾ ਸਾਡੇ ਘਰ ਆਣਾ ਜਾਣਾ ਸ਼ੁਰੂ ਹੋ ਗਿਆ ਤੇ ਇਹ ਦੋਸਤੀ ਰਿਲੇਸ਼ਨਸ਼ਿਪ ਵਿੱਚ ਬਦਲ ਗਈ। ਪਰ ਪਿਛਲੇ ਕਈ ਮਹੀਨਿਆਂ ਤੋਂ ਅਮਨਦੀਪ ਸ਼ਰਾਬ ਪੀ ਕੇ ਉਸ ਨੂੰ ਤੰਗ ਤੇ ਪਰੇਸ਼ਾਨ ਕਰਦਾ ਹੈ ਤੇ ਉਸ ਦਾ ਸਰੀਰਕ ਸ਼ੋਸ਼ਣ ਵੀ ਕਰਦਾ ਸੀ। ਪਰ ਕੁਝ ਦਿਨ ਪਹਿਲਾਂ ਉਸਨੇ ਰਾਤ ਦੇ ਸਮੇਂ ਘਰ ਆ ਕੇ ਆਪਣੇ ਇੱਕ ਮੁਲਾਜ਼ਮ ਮਿੱਤਰ ਦੇ ਨਾਲ ਸ਼ਰਾਬ ਪੀਤੀ ਤੇ ਆਪਸੀ ਗੱਲ ਤੇ ਮੇਰੇ ਨਾਲ ਕੁੱਟਮਾਰ ਕੀਤੀ। ਕੁੱਟਮਾਰ ਇੰਨੀ ਵਹਿਸ਼ੀ ਢੰਗ ਨਾਲ ਕੀਤੀ ਕਿ ਮੈਨੂੰ ਇਲਾਜ ਹਸਪਤਾਲ ਦਾਖਲ ਹੋਣਾ ਪਿਆ ਤੇ ਮੈਂ ਪਿਛਲੇ ਤਿੰਨ ਦਿਨਾਂ ਤੋਂ ਇੱਥੇ ਹਸਪਤਾਲ ਵਿੱਚ ਜੀਰੇ ਇਲਾਜ ਹਾਂ। ਇਸ ਬਾਰੇ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਹੈ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਦੀ ਗੱਲ ਵੀ ਕਹੀ ਗਈ ਹੈ, ਪਰ ਅਜੇ ਤੱਕ ਮੈਨੂੰ ਐਫ I R ਦੀ ਕੋਈ ਵੀ ਕਾਪੀ ਨਹੀਂ ਮਿਲੀ ਹੈ ਤੇ ਮੈਂ ਆਪਣੇ ਨਾਲ ਹੋਏ ਸਰੀਰਕ ਸ਼ੋਸ਼ਣ ਤੇ ਮਾਰ-ਕੁੱਟ ਦੇ ਲਈ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਇਨਸਾਫ ਦੀ ਗੁਹਾਰ ਲਗਾਉਂਦੀ ਹਾਂ, ਕਿਉਂਕਿ ਅਮਨਦੀਪ ਨੇ ਮੈਨੂੰ ਕਈ ਮਹੀਨਿਆਂ ਤੋਂ ਡਰਾ ਧਮਕਾ ਕੇ ਰੱਖਿਆ ਹੋਇਆ ਹੈ। ਮੇਰੇ ਦੋ ਬੱਚੇ ਹਨ ਤੇ ਮੈਂ ਆਪਣੇ ਘਰ ਵਿੱਚ ਇਕੱਲੀ ਰਹਿੰਦੀ ਹਾਂ। ਮੈਨੂੰ ਆਪਣੀ ਜਾਨ ਮਾਲ ਦਾ ਉਸ ਤੋਂ ਖਤਰਾ ਹੈ, ਇਸ ਲਈ ਉਸ ਤੇ ਬਣਦੀ ਕਾਰਵਾਈ ਕਰਕੇ ਮੈਨੂੰ ਉਸ ਦੇ ਅਤਿਆਚਾਰਾਂ ਤੋਂ ਨਿਜਾਤ ਦਿਵਾਈ ਜਾਵੇ। ਜਦੋਂ ਇਸ ਮਾਮਲੇ ਸਬੰਧੀ ਮੁਬਾਰਕਪੁਰ ਚੌਂਕੀ ਦੇ ਇੰਚਾਰਜ ਸਤਨਾਮ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸਾਡੇ ਕੋਲੋਂ ਉਕਤ ਮਹਿਲਾ ਵੱਲੋਂ ਇੱਕ ਸ਼ਿਕਾਇਤ ਆਈ ਸੀ, ਅਸੀਂ ਉਸ ਦੀ ਪੜਤਾਲ ਕਰਕੇ ਮਹਿਲਾ ਅਧਿਆਪਕਾ ਦੀ ਮੈਡੀਕਲ ਰਿਪੋਰਟ ਦੇ ਆਧਾਰ ਤੇ ਆਰੋਪੀ ਅਮਨਦੀਪ ਉੱਤੇ ਬੀ ਐਨ ਐਸ ਦੀ ਧਾਰਾਵਾਂ ਤਿੰਨ ਸੌ ਪੰਦਰਾਂ ਬਟਾ ਦੋ, ਤਿੰਨ ਸੌ ਇਕਵੰਜਾ ਬਟਾ ਦੋ ਅਤੇ ਤਿੰਨ ਸੌ ਤੇਤੀ ਦੇ ਤਹਿਤ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਫੜਨ ਲਈ ਉਸ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਜਾ ਰਹੀ। ਬਹੁਤ ਜਲਦ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾ।
ਹਾਂ, ਮੈਂ ਇੱਕ ਟੀਚਰ ਹਾਂ ਜੀ। ਮੇਰੇ ਨਾਲ ਸਰਕਾਰੀ ਸੀਨੀਅਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਅਮਨ ਪ੍ਰੈਸ਼ਰ ਨਾਮ ਦੇ ਅਧਿਆਪਕ ਨੇ ਜੀ, ਅਤੇ ਪਿਛਲੇ ਚਾਰ ਸਾਲਾਂ ਤੋਂ ਸਾਡੇ ਵਿੱਚ ਦੋਸਤੀ ਸੀ ਜੀ। ਉਹ ਲਾਸਟ ਸਰ ਚਾਰ ਚਾਰ ਸਾਲ ਤੋਂ ਹੀ, ਤਿੰਨ ਤਿੰਨ ਤੋਂ ਚਾਰ ਸਾਲ ਦੇ ਵਿੱਚ ਵਿੱਚ ਸਰ ਉਹ ਹਰ ਰੋਜ਼ ਮਤਲਬ ਮੈਨੂੰ ਬਲੈਕਮੇਲ ਕਰਦੇ ਨੇ ਔਰ ਮੇਰੇ ਨਾਲ ਬਹੁਤ ਗੰਦੀ ਤਰ੍ਹਾਂ ਮਤਲਬ ਮੇਰੇ ਘਰ ਆਉਣ ਦੀ ਕੋਸ਼ਿਸ਼ ਕਰਦੇ ਨੇ ਸ਼ਰਾਬ ਪੀ ਕੇ। ਫਿਰ ਸ਼ਰਾਬ ਪੀ ਕੇ ਮੇਰੇ ਨਾਲ ਬਹੁਤ ਜ਼ਿਆਦਾ ਬਦਤਮੀਜ਼ੀ ਕਰਦੇ ਨੇ, ਸ਼ੋਸ਼ਣ ਹੁੰਦਾ ਮੇਰਾ, ਸਰੀਰਕ ਸ਼ੋਸ਼ਣ ਕਰਦੇ ਨੇ ਔਰ ਮੈਨੂੰ ਡਰਾਉਂਦੇ ਧਮਕਾਉਂਦੇ ਨੇ ਕਿ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਮੈਂ ਤੇਰੇ ਬੱਚਿਆਂ ਨਾਲ ਐਵੇਂ ਕਰਾਂਗਾ। ਔਰ ਮੇਰੇ ਬੱਚੇ ਵੀ ਬਹੁਤ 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 ਜ਼ਿਆਦਾ ਡਰੇ ਹੋਏ ਨੇ।
ਔਰ ਪਿਛਲੇ ਗਿਆਰਾਂ ਤਰੀਕ ਨੂੰ ਸਰ ਇਹ ਘਰ ਆਇਆ ਸ਼ਰਾਬ ਪੀ ਕੇ, ਨਾਲ ਇਹਨਾਂ ਦੇ ਇੱਕ ਪੁਲਿਸ ਮੁਲਾਜ਼ਮ ਸੀ, ਉਹਨਾਂ ਨੇ ਵੀ ਸ਼ਰਾਬ ਪੀਤੀ ਹੋਈ ਸੀ। ਫਿਰ ਇਹਨਾਂ ਨੇ ਘਰ ਬੈਠ ਕੇ ਮੇਰੇ ਸ਼ਰਾਬ ਪੀਤੀ। ਜਦੋਂ ਮੈਂ ਮਨਾ ਕੀਤਾ ਉਸਨੂੰ ਕਿ ਤੂੰ ਇਸਨੂੰ ਮੇਰੇ ਘਰ ਕਿਉਂ ਲੈ ਕੇ ਆਇਆ, ਕਿ ਮੇਰੇ ਮੇਰੇ ਘਰ ਕਿਉਂ, ਮੇਰਾ ਘਰ ਅੱਡਾ ਹੈ, ਅੱਡਾ ਹੈ ਜੋ ਤੂੰ ਰੋਜ਼ ਇਹਨੂੰ ਲੈ ਕੇ ਆ ਜਾਂਦਾ ਸ਼ਰਾਬ ਪਿਲਾਉਣ। ਇੰਨਾ ਕਹਿਣ 'ਤੇ ਉਸਨੇ ਮੇਰੇ ਨਾਲ ਬਹੁਤ ਗੰਦਾ ਵਾਲਾ ਮੈਨੂੰ ਮਾਰਿਆ ਕੁੱਟਿਆ, ਮੇਰੇ ਪੇਟ 'ਚ ਲੱਤਾਂ, ਬੱਖੀਆਂ 'ਚ ਲੱਤਾਂ, ਮੇਰਾ ਸਿਰ ਕੰਧ ਨਾਲ ਮਾਰਿਆ। ਮਤਲਬ ਮੈਂ ਦੱਸ ਨਹੀਂ ਸਕਦੀ ਕਿ ਬਹੁਤ ਬੁਰੀ ਹਾਲਤ ਕਰਤੀ ਮੇਰੀ। ਔਰ ਦੂਸਰੇ ਇੱਕ ਵਾਰੀ ਮਾਰ ਕੇ ਚਲਾ ਗਿਆ, ਮੈਂ ਇੱਕ ਇੱਕ ਕਮਰੇ 'ਚ ਬੈਠੀ ਹੋਈ ਸੀ। ਫਿਰ ਦੁਬਾਰਾ ਉਹ ਆ ਦੁਬਾਰਾ ਆਇਆ, ਫਿਰ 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 ਉਹਨਾਂ ਨੇ ਮਾਰ ਕੁੱਟ ਕੀਤੀ। ਔਰ ਮੈਂ ਦੂਜੇ ਕਮਰੇ 'ਚ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ ਉਠਾਇਆ ਕਿ ਸਰ ਭਾਜੀ ਪਲੀਜ਼ ਮੇਰੀ ਹੈਲਪ ਕਰੋ, ਇਹਨੂੰ ਸਮਝਾਓ। ਪਰ ਉਹਨਾਂ ਨੇ ਉਹਨਾਂ ਨੇ ਵੀ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਹੱਥ ਵੱਸ ਕੁਛ ਨਹੀਂ ਸੀ। ਬਸ ਸਰ, ਬਸ ਮੈਨੂੰ ਮੈਨੂੰ ਉਸ ਬੰਦੇ ਤੋਂ ਬਹੁਤ ਜ਼ਿਆਦਾ ਖਤਰਾ ਹੈ, ਮੈਨੂੰ ਵੀ, ਮੇਰੇ ਬੱਚਿਆਂ ਨੂੰ ਵੀ। ਉਹ ਕਿਸੇ ਵੀ ਟਾਈਮ ਕੁਛ ਵੀ ਕਰ ਸਕਦਾ ਗਾ। ਮੈਨੂੰ ਇਨਸਾਫ ਚਾਹੀਦਾ ਹੈ। ਮੈਂ ਸਰਕਾਰੀ ਮੁਬਾਰਕਪੁਰ ਮੁਬਾਰਕ ਥਾਣੇ ਵਿੱਚ ਸਰ ਮੈਂ ਕੰਪਲੇਂਟ ਕੀਤੀ ਸੀ, ਪਰ ਉਹਨਾਂ ਨੇ ਐਫ ਆਰ ਆਈ ਦਰਜ ਕਰ ਲਈ ਸੀ। ਉਹ ਹੋਸਪਿਟਲ ਆ ਕੇ ਮੇਰੇ ਬਿਆਨਬਾਜ਼ੀ ਵੀ ਹੋਈ ਸੀ ਦੋ ਵਾਰ, ਬਟ ਉਹਨਾਂ ਨੇ ਅਜੇ ਸਾਨੂੰ ਉਹ ਉਹ ਦੱਸ ਰਹੇ ਨੇ ਕਿ ਐਫ ਆਰ ਆਈ ਹੋ ਗਈ, ਪਰ ਸਾਨੂੰ ਕੋਈ ਅਜੇ ਨਾ ਹੀ ਤਾਂ ਐਫ ਆਰ ਦੀ ਕਾਪੀ ਮਿਲੀ ਹੈ, ਨਾ ਹੀ ਸਾਨੂੰ ਉਹ ਪੂਰੀ ਤਰ੍ਹਾਂ ਦੱਸ ਰਹੇ ਨੇ। ਸ਼ਾਇਦ ਉਹ ਉਹਨਾਂ ਨਾਲ ਮਿਲੇ ਹੋਏ ਨੇ, ਤਾਂ ਹੀ ਸਾਨੂੰ ਕੋਈ ਰਿਪਲਾਈ ਨਹੀਂ ਦੇ ਰਹੇ ਅਜੇ ਤੱਕ। ਅਸੀਂ ਵਾਰ-ਵਾਰ ਪੁੱਛ ਰਹੇ ਹਾਂ ਕਿ ਕੀ ਐਕਸ਼ਨ ਹੋਇਆ, ਤੁਸੀਂ ਉਸ ਬੰਦੇ ਨੂੰ ਫੜਿਆ ਹੈ ਕਿ? ਮੈਨੂੰ ਸਰ ਇਨਸਾਫ ਚਾਹੀਦਾ ਹੈ। ਮੈਂ ਚਾਰ ਸਾਲਾਂ ਤੋਂ ਬਹੁਤ ਝੇਲੇ, ਚਾਰ ਸਾਲ ਮੈਂ ਬਹੁਤ ਮਾਰ ਖਾਈ ਹੈ ਸਰ, ਬਹੁਤ ਜ਼ਿਆਦਾ ਮਾਰ ਖਾਈ ਹੈ ਕਿ ਬਸ ਮੈਂ ਕਿਸੇ ਨੂੰ ਕਦੇ ਕੁਛ ਦੱਸਿਆ ਨਹੀਂ। ਇਹਨਾਂ ਦੇ ਘਰ ਮੈਂ ਫੋਨ ਕੀਤਾ ਸੀ ਇਹਨਾਂ ਦੇ ਮਦਰ ਜੀ ਨੂੰ ਕਿ ਇੱਦਾਂ ਕਰਕੇ ਆਪਣੇ ਬੇਟੇ ਨੂੰ ਸਮਝਾਓ ਵੀ ਸਾਡੇ ਘਰ ਨਾ ਆਵੇ ਸ਼ਰਾਬ ਪੀ ਕੇ, ਮੈਨੂੰ ਮਾਰੇ ਕੁੱਟੇ ਨਾ, ਅਗਰ ਮੇਰਾ ਨੁਕਸਾਨ ਹੋ ਗਿਆ ਮੇਰੇ ਬੱਚੇ ਰੁਲ ਜਾਣਗੇ, ਜੇ ਮੇਰੇ ਬੱਚਿਆਂ ਦਾ ਨੁਕਸਾਨ ਹੋ ਗਿਆ ਮੈਂ ਰੁਲ ਜਾਂਗੀ। ਤਾਂ ਉਹ ਉਹਨਾਂ ਨੇ ਉਹਨਾਂ ਉਹ ਫਿਰ ਉਸ ਗੱਲ ਦਾ ਵੀ ਇਸ ਨੂੰ ਗੁੱਸਾ ਸੀ ਕਿ ਤੂੰ ਮੇਰੇ ਘਰ ਘਰ ਕਾ ਘਰ ਕਿਉਂ ਕਾਲ ਕੀਤੀ, ਮੇਰੇ ਮਦਰ ਨਾਲ ਗੱਲ ਕਿਉਂ ਕੀਤੀ, ਮੇਰੇ ਘਰ 'ਚ ਕਿਉਂ ਦੱਸਿਆ। ਇਸ ਨੂੰ ਇਸ ਨੂੰ ਇਹ ਇਹ ਨਹੀਂ ਸੀ ਵੀ ਮੇਰੇ ਮੇਰੇ ਘਰ ਨਹੀਂ ਦੱਸਣਾ ਕੁਛ ਵੀ, ਕਿਸੇ ਨੂੰ ਕੁਛ ਨਹੀਂ ਦੱਸਣਾ ਮੇਰੇ ਬਾਰੇ ਵੀ ਮੇਰੀ ਬਹੁਤ ਰੈਪੂਟੇਸ਼ਨ ਹੈ। ਪਰ ਇਸ ਬੰਦੇ ਨੇ ਮੈਨੂੰ ਜ਼ੀਰੋ ਬਣਾਤਾ ਸੀ, ਮੈਂ ਮੈਨੂੰ ਜ਼ੀਰੋ ਬਣਾਤਾ। ਮੈਨੂੰ ਇਨਸਾਫ ਚਾਹੀਦਾ ਹੈ, ਮੈਨੂੰ ਇਨਸਾਫ ਚਾਹੀਦਾ ਹੈ।
ਸਰ ਸਰਦਾਰ ਭਗਵੰਤ ਸਿੰਘ ਮਾਨ ਜੀ, ਡਾਕਟਰ ਗੁਰਪ੍ਰੀਤ ਮਾਨ ਜੀ ਦੇ ਅੱਗੇ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਮੈਨੂੰ ਇਨਸਾਫ ਮਿਲੇ। ਪਲੀਜ਼ ਕੋਈ ਕਾਰਵਾਈ ਕਰੇ, ਐਫ ਆਰ ਆਈ ਹੋਵੇ, ਉਸ ਬੰਦੇ ਨੂੰ ਜੇਲ੍ਹ ਹੋਵੇ, ਉਸ ਦੇ ਵੀ ਉਹ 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 ਮਾਰ ਖਾਵੇ ਤਾਂ ਉਸ ਨੂੰ ਪਤਾ ਲੱਗੇ ਮਾਰ ਦਾ ਦਰਦ ਕੀ ਹੁੰਦਾ ਗਾ। ਮੈਂ ਬਹੁਤ ਬਰਦਾਸ਼ਤ ਕਰ ਲਿਆ, ਹੁਣ ਮੇਰੀ ਬਰਦਾਸ਼ਤ ਖਤਮ ਹੋ ਗਈ ਸੀ। ਜਦੋਂ ਗਿਆਰਾਂ ਤਰੀਕ ਨੂੰ ਉਸਨੇ ਮੈਨੂੰ ਮਾਰਿਆ ਕੁੱਟਿਆ ਤਾਂ ਆਸ ਪੜੋਸ ਵਾਲਿਆਂ ਨੂੰ ਪਤਾ ਲੱਗਿਆ, ਤਾਂ ਮੈਂ ਉਹਨਾਂ ਨੇ ਮੈਨੂੰ ਉਹ ਚੱਲ ਜਦੋਂ ਮਾਰ ਕੇ ਚਲੇ ਗਏ ਦੋਨੋਂ ਜਣੇ, ਤਾਂ ਉਹਨਾਂ ਨੇ ਆ ਕੇ ਮੈਨੂੰ ਸਿਵਲ ਹਸਪਤਾਲ ਡੇਰਾਬੱਸੀ ਵਿਖੇ ਜ ਮੈਨੂੰ ਇਸ ਹਸਪੀਟਲ ਵਿਖੇ ਐਡਮਿਟ ਕਰਵਾਇਆ। ਉਸ ਤੋਂ ਬਾਅਦ ਮੇਰਾ ਇਲਾਜ ਚੱਲ ਰਿਹਾ। ਇੱਥੇ ਹੀ ਮੇਰੀ ਬਿਆਨਬਾਜ਼ੀ ਹੋਈ ਸੀ, ਇੱਥੇ ਹੀ ਮੈਂ ਮੇਰੀ ਰਿਪੋਰਟ ਦਰਜ ਹੋਈ ਸੀ, ਪਰ ਮੈਨੂੰ ਅਜੇ ਤੱਕ ਐਫ ਆਰ ਆਈ ਬਾਰੇ ਕੁਛ ਵੀ ਨਹੀਂ ਦੱਸਿਆ ਜਾ ਰਿਹਾ। ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਮੈਨੂੰ ਇਨਸਾਫ ਮਿਲੇ। ਮੈਂ ਹੋ ਮੇਰੀ ਬਰਦਾਸ਼ਤ ਦੀ ਹੱਦ ਖਤਮ ਹੋ ਗਈ। ਮੈਂ ਮੈਂ ਕਦੇ ਕਿਸੇ ਕੋਲ ਨਹੀਂ ਸੀ ਦੱਸਿਆ ਕਿ ਮੇਰੇ ਨਾਲ ਇਹ ਹੋ ਰਿਹਾ ਗਾ, ਪਰ ਹੁਣ ਹੁਣ ਮੈਂ ਹੁਣ ਮੈਨੂੰ ਖਤਰਾ ਸੀ ਔਰ ਹੁਣ ਬਹੁਤ ਜ਼ਿਆਦਾ ਹੋ ਰਿਹਾ ਸੀ, ਮੇਰੇ ਬੱਚੇ ਸਫਰ ਕਰ ਰਹੇ ਸੀ।
ਵੱਲੋਂ ਕੰਪਲੇਂਟ ਕਰਕੇ ਤੁਹਾਡੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ, ਕਿਆ ਹੈ ਉਹਦਾ ਜੀ?
ਇੱਕ ਨਾ ਸਾਨੂੰ ਹਸਪੀਟਲ ਤੋਂ ਮੈਸੇਜ ਆਇਆ ਸੀ ਕਿ ਅਮਨਦੀਪ ਕੌਰ ਨਾਮ ਦੀ ਇੱਕ ਲੇਡੀ ਉੱਥੇ ਦਾਖਲ ਹੈ, ਜਿੱਥੇ ਆਈਓ ਨੇ ਉਹਦੀ ਸਟੇਟਮੈਂਟ ਲਿਖਣ ਤੋਂ ਬਾਅਦ ਅਧੀਨ ਧਾਰਾ ਇੱਕ ਸੌ ਪੰਦਰਾਂ ਦੋ, ਤਿੰਨ ਸੌ ਇਕਵੰਜਾ ਦੋ ਤੇ ਤਿੰਨ ਸੌ ਤੇਤੀ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ।
ਜੀ। ਸਰ, ਇਹਦੇ 'ਚ ਕਿੰਨੇ ਕੁ ਬ- ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਹੈ?
ਬਸ ਇੱਕ ਹੀ ਬੰਦੇ ਦੇ ਖਿਲਾਫ ਕੰਪਲੇਂਟ ਸੀ, ਉਹਦੇ ਖਿਲਾਫ ਦਰਜ ਕਰਤਾ।
ਮਾਮਲਾ ਕੀ ਹੈ ਸਰ ਸਾਰਾ?
ਮਾਮਲਾ ਉਹ ਉਹ ਇੱਕ ਟੀਚਰ ਹੈ ਦੂਜਾ ਵੀ, ਤੇ ਉਹ ਕਿਤੇ ਸ਼ਾਮ ਨੂੰ ਉਹਦੇ ਘਰੇ ਜੇ ਗਿਆ ਤੇ ਉਹਦੀ ਕੁੱਟਮਾਰ ਕੀਤੀ ਤੇ ਉਹਦੇ ਮੈਡੀਕਲ ਦੇ ਰਿਕਾਰਡ ਮੁਤਾਬਕ ਉਹ 'ਤੇ ਪਰਚਾ ਜਿਹੜਾ ਦਰਜ ਕਰਤਾ।
ਕੁੱਟਮਾਰ ਕਿਹਨਾਂ ਵੱਲੋਂ ਕੀਤੀ ਗਈ ਸੀ?
ਉਹਦਾ ਨਾਂ ਵੀ ਅਮਨ ਹੀ ਹੈ, ਟੀਚਰ ਉਹ ਜਿਹੜਾ ਜੈਂਟਸ ਉਹਦਾ ਨਾਮ ਵੀ ਅਮਨ ਹੈ, ਲੇਡੀ ਦਾ ਨਾਮ ਵੀ ਅਮਨ ਹੀ ਹੈ।
ਦੋਨਾਂ ਦਾ ਸੰਬੰਧ ਸੀ ਸਰ ਆਪਸ 'ਚ?
ਨਹੀਂ, ਇਹੋ ਜਿਹੇ ਬਾਰੇ ਆਪਾਂ ਨੂੰ ਨਹੀਂ ਪਤਾ।
ਸਰ, ਅ, ਕੋਈ ਅ, ਮਾਮਲਾ ਦਰਜ ਹੋਣ ਤੋਂ ਬਾਅਦ ਗ੍ਰਿਫਤਾਰੀ ਵੀ ਹੋਈ ਹੈ ਅਜੇ?
ਬਸ ਅਜੇ ਤਲਾਸ਼ ਜਾਰੀ ਦੋਸ਼ੀ ਦੀ।